ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਸਿਮਰਨ ਸਿੰਘ ਲੈ ਕੇ ਹਾਜ਼ਰ ਹਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਸ ਹਫਤੇ ਦੀਆਂ ਕੁਝ ਖਾਸ ਸਰਗਰਮੀਆਂ, ਗੂੰਜਾਂ ਸਿੱਖ ਵਿਰਸੇ ਦੀਆਂ। ਤਖਤ ਸ੍ਰੀ ਹਜੂਰ ਸਾਹਿਬ ਪ੍ਰਬੰਧਕ ਬੋਰਡ ਐਕਟ ਵਿੱਚ ਮਹਾਰਾਸ਼ਟਰ ਸਰਕਾਰ ਵੱਲੋਂ ਸੋਧ ਲਿਆਉਣ ਦੇ ਮਸਲੇ ਤੇ ਦਿੱਲੀ ਕਮੇਟੀ ਦੇ ਵਫਦ ਵੱਲੋਂ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਇਕਬਾਲ ਸਿੰਘ ਲਾਲਪੁਰਾ ਦੇ ਨਾਲ ਮੁਲਾਕਾਤ ਕੀਤੀ, ਜਿੱਥੇ ਇੱਕ ਪੱਤਰ ਦਿੱਲੀ ਕਮੇਟੀ ਵੱਲੋਂ ਲਿਖਿਆ ਗਿਆ ਹੈ, ਜਿਸ ਵਿੱਚ ਸੋਧ ਲਿਆਉਣ ਤੇ ਉਹਨਾਂ ਵੱਲੋਂ ਚਿੰਤਾ ਜਤਾਈ ਗਈ ਹੈ।
ਦੇਖੋ, ਇਹ ਜਿਹੜਾ ਐਕਟ ਹੈ ਹਜ਼ੂਰ ਸਾਹਿਬ ਦਾ, ਇਹ ਉੱਨੀ ਸੌ ਛਪੰਨ ਦੇ ਵਿੱਚ ਬਣਿਆ ਔਰ ਜਿਹੜਾ ਨਿਜ਼ਾਮ ਸੀ ਹੈਦਰਾਬਾਦ ਦਾ, ਇਹ ਉਹਨਾਂ ਦੇ ਥਰੂ ਬਣਿਆ ਸੀ। ਔਰ ਜਿਸ ਵਕਤ ਮਹਾਰਾਸ਼ਟਰ ਇੱਕ ਵੱਡੀ ਸਟੇਟ ਹੁੰਦੀ ਸੀ, ਅੱਜ ਵੀ ਬਹੁਤ ਵੱਡੀ ਸਟੇਟ ਹੈ, ਮਗਰ ਉਸ ਵਕਤ ਹੋਰ ਵੱਡੀ ਸਟੇਟ ਹੁੰਦੀ ਸੀ। ਅੱਜ ਉਹਦੇ ਚੋਂ ਕਈ ਹਿੱਸੇ ਹੋਰ ਹੋ ਗਏ, ਸੂਬੇ ਹੋਰ ਬਣ ਗਏ। ਸੋ ਇਹ ਸਰਕਾਰ ਦੀ ਇਹ ਹੈਗੀ ਸੀ ਕਿ ਇਹਦੇ ਵਿੱਚ ਅਮੈਂਡਮੈਂਟ ਕਰਨਗੇ ਔਰ ਅਮੈਂਡਮੈਂਟ ਜਿਹੜੀ ਹੈ, ਅਸੀਂ ਲੋਕ ਬਿਲਕੁਲ ਇਸ ਗੱਲ ਦੇ ਉੱਤੇ ਸੀ ਕਿ ਜਿਸ ਵਕਤ ਵੀ ਅਮੈਂਡਮੈਂਟ ਕੀਤੀ ਜਾਏ, ਸਿੱਖਾਂ ਨੂੰ ਉਹਦੇ ਵਿੱਚ ਨਾਲ ਬਿਠਾਇਆ ਜਾਏ, ਸਿੱਖ ਸੰਸਥਾਵਾਂ ਨੂੰ ਉਹਦੇ ਵਿੱਚ, ਭਾਵੇਂ ਐਸਜੀਪੀਸੀ ਹੋਵੇ, ਭਾਵੇਂ ਡੀਜੀਪੀਸੀ ਹੋਵੇ ਜਾਂ ਹੋਰ ਜਿਹੜੀਆਂ ਸਿੱਖ ਸੰਸਥਾਵਾਂ ਨੇ, ਉਹਨਾਂ ਨੂੰ ਨਾਲ ਇਨਵੋਲਵ ਕਰਕੇ ਇਹਦਾ ਇੱਕ ਖਾਕਾ ਬਣਾਇਆ ਜਾਏ ਔਰ ਇਹ ਚੰਗੇ ਹੱਥਾਂ ਦੇ ਵਿੱਚ ਪ੍ਰਬੰਧ ਜਾਏ। ਇਹ ਸਾਰਿਆਂ ਦੀ ਇੱਕ ਬੜੀ ਵੱਡੀ ਚਿੰਤਾ ਹੈ। ਕੱਲ ਜਿਸ ਵਕਤ ਤੋਂ ਇਹ ਕੈਬਨਿਟ ਦੀ ਗੱਲ ਉੱਠੀ ਕਿ ਕੈਬਨਿਟ ਦੇ ਵਿੱਚ ਇਹ ਮਨਜ਼ੂਰੀ ਹੋਈ ਹੈ, ਸਾਡੇ ਸਾਰਿਆਂ ਦੀ ਇੱਕੋ ਚਿੰਤਾ ਹੈ ਕਿ ਪ੍ਰਬੰਧ ਤੇ ਚੰਗੇ ਹੱਥਾਂ 'ਚ ਜਾਣਾ ਚਾਹੀਦਾ, ਮਗਰ ਉਹਦਾ ਇੱਕ ਖਾਕਾ ਬਣਨਾ ਚਾਹੀਦਾ ਕਿ ਉਹ ਕਿਹੜੇ-ਕਿਹੜੇ ਲੋਕਾਂ ਦੇ ਹੱਥ ਜਾਏਗਾ, ਕਿਹੋ ਜਿਹੇ ਬੰਦਿਆਂ ਦੀ ਉਹਦੀ ਚੁਣਿੰਦਾ ਸਰਕਾਰ ਕਰੇਗੀ। ਇਹ ਤੇ ਨਹੀਂ ਹੋ ਸਕਦਾ ਕਿ ਸਿੱਖਾਂ ਦੇ ਅਦਾਰਿਆਂ ਦੇ ਵਿੱਚ ਕੋਈ ਗੈਰ ਸਿੱਖ ਆ ਕੇ ਪ੍ਰਬੰਧ ਚਲਾ ਸਕੇ। ਸੋ ਅਸੀਂ ਜਿਹੜੇ ਸੀਐਮ ਨੇ ਮਹਾਰਾਸ਼ਟਰ ਦੇ ਸ਼ਿੰਦੇ ਸਾਹਿਬ, ਉਹਨਾਂ ਨੂੰ ਵੀ ਲੈਟਰ ਲਿਖੀ ਹੈ, ਉਹਨਾਂ ਕੋਲ ਟਾਈਮ ਵੀ ਮੰਗਿਆ ਔਰ ਫੜਨਵੀਸ ਸਾਹਿਬ ਕੋਲ ਵੀ ਮੰਗਿਆ ਔਰ ਅੱਜ ਲਾਲਪੁਰਾ ਸਾਹਿਬ ਨੂੰ ਵੀ ਬੇਨਤੀ ਕੀਤੀ ਔਰ ਨਾਲ ਕਿ ਸਾਨੂੰ ਜਲਦ ਤੋਂ ਜਲਦ ਇਹਦਾ ਸਮਾਂ ਵੀ ਲੈ ਕੇ ਦੇਣ। ਔਰ ਅਸੀਂ ਉਹਨਾਂ ਦੇ ਵਿੱਚ ਖਾਸ ਤੌਰ ਤੇ ਲਿਖਿਆ ਕਿ ਜਦ ਤੱਕ ਇਹਨਾਂ ਸੰਸਥਾਵਾਂ ਨੂੰ ਤੁਸੀਂ ਨਾਲ ਨਾ ਬਿਠਾਇਆ ਬਿਠਾਓ, ਤਦ ਤੱਕ ਤੁਸੀਂ ਇਹਦੇ ਵਿੱਚ ਕੋਈ ਵੀ ਅਮੈਂਡਮੈਂਟ ਨਾ ਕੀਤੀ ਜਾਏ ਔਰ ਇਹਦੇ ਵਿੱਚ ਜਿਹੜਾ ਇਹਨੂੰ ਕੋਈ ਪਾਸ ਨਾ ਕੀਤਾ ਜਾਏ। ਔਰ ਸਾਨੂੰ ਪੂਰੀ ਉਮੀਦ ਹੈ ਜਦ ਲਾਲਪੁਰਾ ਸਾਹਿਬ ਵਰਗੇ ਜਾਂ ਸਰਕਾਰ ਦੇ ਵੱਡੇ ਨੁਮਾਇੰਦੇ ਇਹਦੇ ਵਿੱਚ ਜਿਸ ਵਕਤ ਇਨਵੋਲਵ ਹੁੰਦੇ ਨੇ ਤੇ ਸਿੱਖਾਂ ਦੀ ਜਿਹੜੀਆਂ ਭਾਵਨਾਵਾਂ ਨੇ ਉਹਦਾ ਪੂਰਾ ਧਿਆਨ ਰੱਖਿਆ ਜਾਏਗਾ, ਕੋਈ ਐਸਾ ਕੰਮ ਨਹੀਂ ਹੋਏਗਾ।
ਤੌਰ ਤੇ ਜਿਵੇਂ ਤਖਤ ਸ੍ਰੀ ਹਜ਼ੂਰ ਸਾਹਿਬ ਦਾ ਮਾਮਲਾ ਭਖਿਆ, ਉਸ ਨੂੰ ਲੈ ਕੇ ਇੱਕ ਮੈਮੋਰੰਡਮ ਵੀ ਦਿੱਤਾ ਗਿਆ।
ਮੈਨੂੰ ਪ੍ਰਧਾਨ ਸਾਹਿਬ ਸਾਹਿਬ ਹਰਮੀਤ ਸਿੰਘ ਕਾਲਕਾ ਜੀ, ਕਰਮਸਰ ਸਾਹਿਬ ਤੇ ਹੋਰ ਸਾਰੇ ਸੱਜਣ ਮਿਲੇ ਨੇ, ਇੱਕ ਮੈਮੋਰੰਡਮ ਵੀ ਦਿੱਤਾ ਹੈ।
ਇਹ ਜਿਹੜਾ ਉਹਨਾਂ ਦਾ ਬਿੱਲ ਬਣਾਉਣ ਵਾਲੀ ਗੱਲ ਹੈ, ਇਹ ਹਲੇ ਪ੍ਰੀਲਿਮਿਨਰੀ ਸਟੇਜ 'ਚ ਹੈ। ਹਲੇ ਚੀਫ ਕੈਬਨਿਟ ਨੇ ਉਹਨੂੰ ਓਕੇ ਕੀਤਾ, ਉਸ ਤੋਂ ਬਾਅਦ ਇਹ ਵਿਧਾਨ ਸਭਾ 'ਚ ਜਾਏਗਾ, ਉਸ ਤੋਂ ਬਾਅਦ ਅੱਗੇ ਜਾ ਕੇ ਫਿਰ ਇਹਨੂੰ ਹਲੇ ਗਵਰਨਮੈਂਟ ਦੀ ਅਸੈਂਟ ਮਿਲਣੀ ਹੈ। ਲੰਬਾ ਸਫ਼ਰ ਹੈਗਾ, ਲੇਕਿਨ ਜਿਹੜੀ ਕੌਮ ਦੀ ਵੇਦਨਾ ਹੈ, ਕੌਮ ਦੀ ਪੀੜਾ ਹੈ, ਉਹ ਅਸੀਂ ਗਵਰਨਮੈਂਟ ਨਾਲ ਟੇਕ ਅਪ ਕਰਾਂਗੇ ਔਰ ਇਹਦਾ ਪ੍ਰਬੰਧ ਅੱਛੇ ਸਿੱਖਾਂ ਕੋਲ ਹੋਵੇ, ਲੋਕਾਂ ਦੇ ਵਿੱਚ ਜਿਹੜੇ ਪ੍ਰਤਿਸ਼ਠਿਤ ਸਿੱਖ ਹੋਣ, ਐਸਾ ਕੰਮ ਹੋਵੇ। ਇਹਦੇ ਲਈ ਜਿਹੜੇ ਕੌਮ ਦਾ ਪ੍ਰਚਾਰ ਪ੍ਰਸਾਰ ਅੱਗੇ ਵਧਾ ਸਕਣ, ਉਹਨਾਂ ਲਈ ਅਸੀਂ ਜ਼ਰੂਰ ਜਿਹੜੀ ਹੈ ਇਹ ਗੱਲ, ਇਹ ਇਹਨਾਂ ਦੀ ਚਿੰਤਾ ਲੋਕਾਂ ਦੇ ਜਿਹੜੀ ਹੈ ਸਰਕਾਰੀ ਅਧਿਕਾਰੀ ਕੋਈ ਇਹਦਾ ਜਿਹੜਾ ਇਹਦੇ ਚ ਨਾਂ ਲਿਆ ਜਾਵੇ, ਐਸੀ ਗੱਲਾਂ ਸਾਰੀਆਂ ਗਵਰਨਮੈਂਟ ਨਾਲ ਕਰਾਂਗੇ।
ਸਰ, ਇਹ ਲਗਾਤਾਰ ਇੱਕ ਖਦਸ਼ਾ ਬਣਿਆ ਹੋਇਆ ਹੈ ਕਿ ਜਿਹੜੇ ਸਿੱਖ ਇਹੋ ਜਿਹੇ ਧਾਰਮਿਕ ਸਥਾਨ ਨੇ, ਖਾਸ ਤੌਰ ਤੇ ਤਖਤ ਸ੍ਰੀ ਹਜ਼ੂਰ ਸਾਹਿਬ ਨੂੰ ਲੈ ਕੇ, ਕਿ ਲਗਾਤਾਰ ਸਰਕਾਰ ਇੰਟਰਫੇਅਰ ਕਰ ਰਹੀ ਹੈ, ਸਰਕਾਰ ਤਖਤਾਂ ਦੇ ਅੰਦਰ ਵੜਨਾ ਚਾਹ ਰਹੀ ਹੈ।
ਦੇਖੋ, ਸਰਕਾਰ ਦਾ ਤਖਤਾਂ ਦੇ ਅੰਦਰ ਵੜਨ ਦਾ, ਸਿੱਖਾਂ ਦੇ ਗੁਰਦੁਆਰਿਆਂ ਦਾ ਪ੍ਰਬੰਧ ਸਿੱਖਾਂ ਕੋਲ ਹੋਵੇ। ਇਸੇ ਹੀ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਪਿਛਲੇ ਲੰਬੇ ਸਮੇਂ ਤੋਂ ਸਰਦਾਰ ਪੀ ਐਸ ਪਸਰੀਚਾ ਸਾਹਿਬ ਕੋਲ ਰਿਹਾ। ਇੱਕ ਅੱਛੇ ਗੁਰਮੁਖ ਆਦਮੀ ਨੇ ਇਸ ਗੁਰੂ ਘਰ ਦੀ ਸ਼ਾਨ ਵਧਾਉਣ ਵਿੱਚ ਸਾਰਾ ਕੁਝ ਕੀਤਾ। ਗੱਲ ਇਹ ਹੈ ਕਿ ਅੱਛੇ ਸਿੱਖ ਹੋਣਾ, ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹ he was not a government employee at all, he has retired from the service. ਸਿੱਖ ਕੌਮ ਨੂੰ ਪਿਆਰ ਕਰਦੇ ਆ, ਸਿੱਖ ਕੌਮ ਲਈ ਸੇਵਾ ਲਈ ਸਮਾਂ ਦਿੱਤਾ ਹੈ। ਐਸੇ ਅਨੇਕਾਂ ਹੀ ਸਿੱਖ ਸਮਾਜ ਵਿੱਚ ਹੈਗੇ ਆ। ਸਾਡੇ ਮਹਾਰਾਸ਼ਟਰ ਦੇ ਵਿੱਚ ਤਿੰਨ ਲੱਖ ਦੇ ਕਰੀਬ ਸਿੱਖ ਆਬਾਦੀ ਆ। ਉਹਨਾਂ ਸਿੱਖਾਂ ਨੂੰ ਵੀ ਸਹੀ ਨੁਮਾਇੰਦਗੀ ਮਿਲੇ ਔਰ ਸਿੱਖਾਂ ਦੇ ਵਿੱਚ ਉਹਨਾਂ ਦਾ ਜਿਹੜੀ ਹੈ ਉਹ ਆਪਣੀ ਉਹਨਾਂ ਦੀ ਮਨ ਦੀ ਭਾਵਨਾ ਨਾਲ, ਮਹਾਰਾਸ਼ਟਰ ਦੇ ਸਿੱਖਾਂ ਦੀ ਭਾਵਨਾ ਨਾਲ ਕਿਸੇ ਵੀ ਜਗ੍ਹਾ ਔਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਾਹਮਣੇ ਰੱਖ ਕੇ ਸਿੱਖ ਆਪਾਂ ਇਕੱਠੇ ਹੋ ਕੇ ਕੌਮ ਨੂੰ ਅੱਗੇ ਵਧਾਈਏ, ਇਹਦੇ ਲਈ ਯਤਨ ਕਰਨਾ ਚਾਹੀਦਾ।
ਖਾਲਸਾ ਪੰਥ ਦੀ ਚੜ੍ਹਦੀ ਕਲਾ ਅਤੇ ਸਰਬੱਤ ਦੇ ਭਲੇ ਲਈ ਸੰਗਤਾਂ ਵੱਲੋਂ ਸ਼੍ਰੀ ਸੰਪਤ ਅਖੰਡ ਪਾਠ ਸਾਹਿਬ ਦੇ ਸਾਲਾਨਾ ਸਮਾਗਮ ਕਰਵਾਏ ਗਏ, ਜਿੱਥੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀਆਂ ਭਰੀਆਂ, ਉੱਥੇ ਹੀ ਦਿੱਲੀ ਕਮੇਟੀ ਪ੍ਰਧਾਨ ਹਰਮੀਤ ਸਿੰਘ ਕਾਲਕਾ ਵੀ ਹਾਜ਼ਰ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਤਾ ਦੇ ਯੋਗ ਸੰਗਤ, ਜਿਹੜਾ ਹਰ ਸਾਲ ਦੀ ਤਰੀਕੇ ਦੇ ਨਾਲ ਤੁਸੀਂ ਇਸ ਸਮਾਗਮ ਦੇ ਵਿੱਚ ਜਿੱਥੇ ਹਾਜ਼ਰੀਆਂ ਭਰਦੇ ਹੋ ਔਰ ਪ੍ਰਬੰਧਕਾਂ ਵੱਲੋਂ ਜਿਹੜਾ ਅੱਜ ਤਕਰੀਬਨ ਸੱਠ ਸਾਲ ਤੋਂ ਇਹ ਸਮਾਗਮ ਹਰ ਸਾਲ ਇੱਥੇ ਕੀਤੇ ਜਾਂਦੇ। ਸੰਤ ਸੁਜਾਨ ਸਿੰਘ ਜੀ ਵੱਲੋਂ ਆਰੰਭ ਕੀਤੇ ਗਏ ਇਸ ਪ੍ਰੋਗਰਾਮ ਦੀ ਲੜੀ ਨੂੰ ਜਿਸ ਤਰੀਕੇ ਦੇ ਨਾਲ ਪਰਿਵਾਰ ਵੱਲੋਂ ਔਰ ਇਸ ਇਲਾਕੇ ਦੀ ਸੰਗਤ ਵੱਲੋਂ ਜਿਸ ਤਰੀਕੇ ਦੇ ਨਾਲ ਇਹਨੂੰ ਚਲਾਇਆ ਜਾ ਰਿਹਾ, ਹਰ ਸਾਲ ਇੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਸ ਵਕਤ ਸੰਗਤ ਆਉਂਦੀ ਹੈ ਔਰ ਇਹ ਦਿਨ ਦੀ ਉਡੀਕ ਕਰਦੀ ਹੈ ਕਿ ਇੱਥੇ ਆ ਕੇ ਸਮਾਗਮਾਂ ਦੇ ਵਿੱਚ ਅਸੀਂ ਹਿੱਸਾ ਭਰ ਸਕੀਏ ਔਰ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕੀਏ।
ਮੈਂ ਸਮਝਦਾ ਕਿ ਇਹ ਗੁਰੂ ਮਹਾਰਾਜ ਦੀ ਆਪਣੀ ਅਪਾਰ ਕਿਰਪਾ ਹੈ ਕਿ ਇਸ ਸਥਾਨ ਦੇ ਉੱਤੇ ਤਕਰੀਬਨ ਚਾਲੀ ਹਜ਼ਾਰ ਪੰਜਾਹ ਹਜ਼ਾਰ ਬੰਦਾ ਜਿਹੜਾ ਸੰਗਤ ਰੂਪ ਦੇ ਵਿੱਚ ਇੱਥੇ ਸਾਰੇ ਹਾਜ਼ਰੀਆਂ ਭਰਦੇ। ਮੈਨੂੰ ਮੌਂਟੀ ਜੀ ਦੱਸ ਰਹੇ ਸੀ। ਇਹ ਵਾਕਈ ਗੁਰੂ ਮਹਾਰਾਜ ਦੀ ਆਪਣੀ ਅਪਾਰ ਕਿਰਪਾ ਹੈ ਤੁਹਾਡੇ ਸਾਰਿਆਂ ਦੇ ਉੱਤੇ, ਔਰ ਤੁਸੀਂ ਇੱਥੇ ਆ ਕੇ ਜਿਹੜਾ ਸੇਧ ਲੈਂਦੇ ਹੋ, ਗੁਰੂ ਚਰਨਾਂ ਦੇ ਨਾਲ ਜੁੜਦੇ ਹੋ, ਔਰ ਜਿਸ ਤਰੀਕੇ ਦੇ ਨਾਲ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਬੰਤਾ ਸਿੰਘ ਜੀ ਹੋਣਾਂ ਨੇ ਆਪਣੀ ਕਥਾ ਦੇ ਰਾਹੀਂ, ਆਪਣੀ ਵਿਆਖਿਆਵਾਂ ਦੇ ਰਾਹੀਂ ਜਿਸ ਤਰੀਕੇ ਦੇ ਨਾਲ ਗੁਰੂ ਦਾ ਸਿੱਖਾਂ ਦਾ ਇੱਕ ਆਚਰਣ ਹੋਣਾ ਚਾਹੀਦਾ, ਗੁਰੂ ਦੇ ਸਿੱਖਾਂ ਦਾ ਜੋ ਜੀਵਨ ਹੋਣਾ ਚਾਹੀਦਾ, ਉਹਦੇ ਬਾਰੇ ਵੀ ਅੱਜ ਸਾਨੂੰ ਸਾਰਿਆਂ ਨੂੰ ਜਾਣੂ ਕਰਾਇਆ। ਭਾਈ ਨੰਦ ਲਾਲ ਜੀ ਦੇ ਜੀਵਨ ਦੀ ਵੀ ਗੱਲ ਕੀਤੀ ਔਰ ਭਾਈ ਜੋਗਾ ਜੀ ਦੀ। ਮੈਂ ਸਮਝਦਾ ਕਿ ਇੱਥੇ ਆ ਕੇ ਪ੍ਰਚਾਰਕਾਂ ਤੋਂ, ਕੀਰਤਨੀਆਂ ਤੋਂ ਜਿਹੜੀ ਸਾਨੂੰ ਸੇਧ ਮਿਲਦੀ ਹੈ, ਉਹਨੂੰ ਅਸੀਂ ਸਾਰੇ ਅਗਰ ਆਪਣੇ ਜੀਵਨ ਦੇ ਵਿੱਚ ਉਹਨੂੰ ਚਲਾਈਏ, ਉਹਨੂੰ ਮੰਨੀਏ ਔਰ ਉਹਦੇ ਉੱਤੇ ਆਪਣਾ ਜੀਵਨ ਚਲਾ ਸਕੀਏ, ਤੇ ਮੈਂ ਸਮਝਦਾ ਕਿ ਗੁਰੂ ਮਹਾਰਾਜ ਦੀ ਅਪਾਰ ਕਿਰਪਾ ਸਾਡੇ ਤੇ ਰਹੇਗੀ ਕਿ ਅਸੀਂ ਆਪਣੇ ਉਸੇ ਆਚਰਣ ਦੇ ਨਾਲ ਜੋ ਸਿੱਖਿਆਵਾਂ ਇੱਥੋਂ ਲੈ ਕੇ ਜਾਂਦੇ ਹਾਂ, ਉਹਦੇ ਨਾਲ ਆਪਣਾ ਜੀਵਨ ਬਤੀਤ ਕਰ ਸਕੀਏ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਕਿਉਂਕਿ ਤੁਸੀਂ ਸਾਰੇ ਇੱਥੇ ਕੀਰਤਨ ਸੁਣਨ ਆਏ ਹੋ। ਮੈਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਥੇ ਦੇ ਪ੍ਰਬੰਧਕਾਂ ਨੂੰ, ਸਾਰੇ ਵੀਰਾਂ ਨੂੰ ਔਰ ਜਿਹੜੀ ਸੰਗਤ ਜਿਹੜੀ ਇੱਥੇ ਹਰ ਸਾਲ ਆਪਣੀ ਹਾਜ਼ਰੀ ਭਰਦੀ ਹੈ, ਉਹਨਾਂ ਨੂੰ ਅੱਜ ਦੇ ਇਸ ਪਾਵਨ ਦਿਹਾੜੇ ਦੀ ਵਧਾਈ ਵੀ ਦਿੰਦਾ ਔਰ ਅਰਦਾਸ ਕਰਦੇ ਹਾਂ ਗੁਰੂ ਚਰਨਾਂ 'ਚ ਕਿ ਐਸੇ ਤਰੀਕੇ ਦੇ ਨਾਲ ਸਾਰੇ ਮਿਲ ਜੁਲ ਕੇ ਐਸੇ ਸਮਾਗਮਾਂ ਦੇ ਵਿੱਚ ਹਿੱਸੇਦਾਰ ਬਣੀਏ ਔਰ ਸਿੱਖ ਕੌਮ ਦੀ, ਪੰਥ ਦੀ ਚੜ੍ਹਦੀ ਕਲਾ ਦੀ ਅਰਦਾਸਾਂ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਹੁਣ ਵੇਲਾ ਹੋ ਗਿਆ ਇੱਕ ਬ੍ਰੇਕ ਦਾ, ਜਲਦ ਹਾਜ਼ਰ ਹੁੰਨੇ ਆ ਛੋਟੀ ਜਿਹੀ ਬ੍ਰੇਕ ਤੋਂ ਬਾਅਦ। ਦਸ਼ਮੇਸ਼ ਪਬਲਿਕ ਸਕੂਲ ਵਿਵੇਕ ਵਿਹਾਰ ਦੇ ਬੱਚਿਆਂ ਅਤੇ ਸਟਾਫ ਵੱਲੋਂ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇੱਕ ਸਮਾਗਮ ਕਰਵਾਇਆ ਗਿਆ, ਜਿੱਥੇ ਸਕੂਲੀ ਬੱਚਿਆਂ ਵੱਲੋਂ ਕੀਰਤਨ ਸਰਵਣ ਕਰਵਾਇਆ ਗਿਆ। ਉੱਥੇ ਹੀ ਦਿੱਲੀ ਕਮੇਟੀ ਪ੍ਰਧਾਨ ਹਰਮੀਤ ਸਿੰਘ ਕਾਲਕਾ ਵੀ ਹਾਜ਼ਰ ਰਹੇ।
ਛਤਰ ਤਖਤ ਦੇ ਮਾਲਿਕ ਸ਼ਬਦ ਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ 'ਚ ਬੈਠੀ ਗੁਰੂ ਰੂਪ ਸਵਾਰੀ ਸਾਧ ਸੰਗਤ ਜੀ, ਸ਼ਹੀਦ ਪਿਤਾ ਦੇ ਪੁੱਤਰ ਅਤੇ ਸ਼ਹੀਦ ਪੁੱਤਰਾਂ ਦੇ ਪਿਤਾ ਸਰਬੰਸ ਦਾਨੀ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾ ਰਹੀਆਂ ਸਮੂਹ ਸੰਗਤ ਮਹਾਰਾਜ ਦੀ ਬਖਸ਼ੀ ਫਤਿਹ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦਸ਼ਮੇਸ਼ ਪਬਲਿਕ ਸਕੂਲ ਦੇ ਬੱਚਿਆਂ ਨੇ ਜਿਸ ਤਰੀਕੇ ਦੇ ਨਾਲ ਮਹਾਰਾਜ ਦੇ ਇਸ ਪ੍ਰਕਾਸ਼ ਦਿਹਾੜੇ ਨੂੰ ਮਨਾਉਂਦੇ ਹੋਏ ਜਿਹੜੇ ਵੀ ਸ਼ਬਦ ਗਾਇਨ ਕੀਤੇ, ਸਾਖੀਆਂ ਸੁਣਾਈਆਂ ਔਰ ਵੱਖ-ਵੱਖ ਮਹਾਰਾਜ ਦੇ ਜੀਵਨ ਦੇ ਵਿੱਚੋਂ ਪ੍ਰਸੰਗ ਲਏ ਗਏ, ਭਾਵੇਂ ਉਹ ਚੰਡੀ ਦੀ ਵਾਰ ਦਾ ਹੋਵੇ, ਭਾਵੇਂ ਉਹ ਜ਼ਫਰਨਾਮੇ ਨੂੰ ਲੈ ਕੇ ਹੋਏ ਜਾਂ ਮਹਾਰਾਜ ਦੇ ਜੀਵਨ ਦੇ ਜਿਹੜੇ ਪਲ ਸੀ ਉਹਦੇ ਬਾਰੇ ਕਵਿਤਾ ਦੇ ਰੂਪ ਦੇ ਵਿੱਚ ਸਾਡੇ ਨਾਲ ਸਾਂਝੇ ਕੀਤੇ ਹੈ। ਇੱਥੋਂ ਸਾਫ਼ ਪਤਾ ਚੱਲਦਾ ਕਿ ਗੁਰੂ ਮਹਾਰਾਜ ਜੀ ਦਾ ਇੱਕ ਐਸੀ ਲਾਸਾਨੀ ਸ਼ਕਤੀ ਜਿਹਦਾ ਕੋਈ ਕੰਪੈਰੀਜ਼ਨ ਦੁਨੀਆ ਦੇ ਵਿੱਚ ਕੋਈ ਹੋਰ ਨਹੀਂ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਬਾਰੇ ਕੋਈ ਲਿਖਾਰੀ ਕਿਸੇ ਕਲਮ ਦੇ ਨਾਲ ਉਹਨਾਂ ਦਾ ਵਿਆਖਿਆਨ ਨਹੀਂ ਕਰ ਸਕਦਾ, ਕੋਈ ਕਵੀ ਆਪਣੀ ਰਚਨਾ ਤੋਂ ਉਹਨਾਂ ਦਾ ਵਿਆਖਿਆਨ ਨਹੀਂ ਕਰ ਸਕਦਾ ਪੂਰੇ ਤੌਰ ਦੇ ਉੱਤੇ, ਕਿਉਂਕਿ ਦੁਨੀਆ ਦੇ ਵਿੱਚ ਐਸਾ ਪੈਗੰਬਰ, ਐਸਾ ਰਹਿਬਰ, ਐਸਾ ਰੱਬ ਕੋਈ ਹੋਰ ਦੂਜਾ ਨਹੀਂ ਹੋਇਆ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜੀਵਨ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਾਰੇ ਜਿਸ ਤਰੀਕੇ ਦੇ ਨਾਲ ਹੁਣੇ ਬੱਚਿਆਂ ਨੇ ਇਹ ਸਾਖੀ ਸੁਣਾਉਂਦੇ ਹੋਏ ਕਵਿਤਾ ਦੇ ਰੂਪ ਦੇ ਵਿੱਚ ਦੱਸਿਆ ਕਿ ਮਹਾਰਾਜ ਨੂੰ ਤੁਸੀਂ ਜਦ ਵੀ ਕਿਤੇ ਦਿਲੋਂ ਯਾਦ ਕਰੋ, ਔਰ ਇਹ ਪਰਪੱਕ ਹੈ, ਉਹ ਅੱਜ ਦੀ ਮੌਕੇ ਤੇ ਵੀ ਹੈ ਕਿ ਜਿਸ ਵਕਤ ਵੀ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦਿਲੋਂ ਯਾਦ ਕਰਕੇ, ਅਰਦਾਸ ਕਰਕੇ ਉਹਨਾਂ ਨੂੰ ਯਾਦ ਕਰਦੇ ਹਾਂ, ਗੁਰੂ ਗੋਬਿੰਦ ਸਿੰਘ ਮਹਾਰਾਜ ਹਰ ਵਕਤ ਸਾਡੇ ਅੰਗ ਸੰਗ ਸਹਾਈ ਹੁੰਦੇ। ਸਰਦਾਰ ਬਲਬੀਰ ਸਿੰਘ ਜੀ ਉਹਨਾਂ ਨੇ ਹੁਣੇ ਗੁਰੂ ਮਹਾਰਾਜ ਦੇ ਬਾਰੇ ਦੱਸਿਆ ਕਿ ਜਿਸ ਤਰੀਕੇ ਦੇ ਨਾਲ ਆਪਣੇ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਕੀਤੀ ਹੈ, ਆਪਣੇ ਪਿਤਾ ਦੀ ਸ਼ਹੀਦ ਕਰਾਇਆ, ਔਰ ਕਰਾਇਆ ਕਿਹਦੇ ਵਾਸਤੇ ਕਿ ਦੂਜੇ ਧਰਮ ਨੂੰ ਬਚਾਉਣ ਵਾਸਤੇ। ਐਸੀ ਮਿਸਾਲ ਵੀ ਤੁਹਾਨੂੰ ਦੁਨੀਆ ਦੇ ਵਿੱਚ ਕੋਈ ਨਜ਼ਰ ਨਹੀਂ ਆ ਸਕਦੀ, ਔਰ ਕੰਪੈਰੀਜ਼ਨ ਦੇ ਬਾਰੇ ਤੇ ਅਸੀਂ ਸੋਚ ਵੀ ਨਹੀਂ ਸਕਦੇ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਸ ਵਕਤ ਆਪਣੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਕੀਤੀ ਹੈ, ਉਹ ਸ਼ਹਾਦਤ ਦੇਣ ਤੋਂ ਬਾਅਦ ਜਿਸ ਵਕਤ ਸਿੰਘਾਂ ਨੇ ਉਹਨਾਂ ਤੋਂ ਪੁੱਛਿਆ ਕਿ ਤੁਸੀਂ ਇਹ ਕਿਹਦੇ ਲਈ ਕਰ ਰਹੇ ਹੋ, ਇਹ ਆਪਣਾ ਸਰਬੰਸ ਤੁਸੀਂ ਵਾਰਤਾ ਹੈ ਕਿਹਦੇ ਲਈ ਵਾਰਿਆ, ਤੇ ਮਹਾਰਾਜ ਨੇ ਆਪਣੇ ਮੁਖਾਰਬਿੰਦ ਤੋਂ ਕਿਹਾ ਸੀ ਕਿ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾ ਰਹੀਆਂ ਦਸ਼ਮੇਸ਼ ਪਬਲਿਕ ਸਕੂਲ ਦੇ ਬੱਚਿਆਂ ਨੇ ਜਿਸ ਤਰੀਕੇ ਦੇ ਨਾਲ ਇਹ ਸ਼ਬਦ ਗਾਇਨ ਕੀਤੇ ਨੇ, ਦਸਮ ਦੀ ਬਾਣੀ ਦੇ ਸ਼ਬਦ ਇੱਥੇ ਗਾਇਨ ਕੀਤੇ ਗਏ ਨੇ, ਮੈਂ ਵਾਕਈ ਸਮਝਦਾ ਕਿ ਗੁਰੂ ਮਹਾਰਾਜ ਵੀ ਅੱਜ ਉੱਪਰੋਂ ਆਪਣਾ ਆਪ ਆਸ਼ੀਰਵਾਦ ਇਸ ਸਕੂਲ ਦੇ ਬੱਚਿਆਂ ਨੂੰ, ਪ੍ਰਬੰਧਕਾਂ ਨੂੰ ਔਰ ਚੇਅਰਮੈਨ ਸਾਹਿਬ ਨੂੰ ਔਰ ਡਾਇਰੈਕਟਰ ਮੈਡਮ ਨੂੰ ਜ਼ਰੂਰ ਦੇ ਰਹੇ ਹੋਣ।
ਕਿਉਂਕਿ ਅੱਜ ਕੇ ਸਮੇਂ ਦੇ ਵਿੱਚ ਬਹੁਤ ਵੱਡੀ ਲੋੜ ਹੈ ਕਿ ਇਹੋ ਜਿਹਾ ਗਿਆਨ ਅਸੀਂ ਆਪਣੇ ਬੱਚਿਆਂ ਨੂੰ ਦੇ ਸਕੀਏ, ਮਗਰ ਅਸੀਂ ਰੋਜ਼ ਕਿਧਰੇ ਨਾ ਕਿਧਰੇ ਆਪਣੀਆਂ ਮਨਮਤ ਦੇ ਅਨੁਸਾਰ ਆਪਣੀ ਕੰਟਰੋਵਰਸੀਜ਼ ਦੇ ਵਿੱਚ ਫਸਦੇ ਜਾ ਰਹੇ ਹਾਂ। ਕੱਲ੍ਹ ਮੈਂ ਇੱਕ ਬਹੁਤ ਵੱਡੇ ਸਮਾਗਮ ਦੇ ਵਿੱਚ ਹਾਜ਼ਰੀ ਭਰ ਰਿਹਾ ਸੀ ਔਰ ਉੱਥੇ ਪੰਥ ਦੇ ਬਹੁਤ ਵੱਡੇ ਕਥਾਵਾਚਕ ਬੈਠੇ ਸੀ। ਉਹਨਾਂ ਨੇ ਇੱਕ ਐਸੀ ਗੱਲ ਕਹੀ ਜਿਹੜੀ ਅੱਜ ਸਾਨੂੰ ਸਾਰਿਆਂ ਨੂੰ ਉਹ ਸਿੱਖਿਆ ਲੈਣ ਦੀ ਲੋੜ ਹੈ ਕਿ ਕਿਸੇ ਵੀ ਧਰਮ ਨੂੰ ਤੁਸੀਂ ਦੇਖ ਲਵੋ, ਕੋਈ ਧਰਮ ਆਪਣੇ ਪੈਗੰਬਰਾਂ ਦਾ, ਆਪਣੇ ਰੱਬ ਦੇ ਉੱਤੇ ਕੋਈ ਕੰਟਰੋਵਰਸੀ ਨਹੀਂ ਕਰਦਾ। ਤੁਸੀਂ ਦੱਸੋ ਕਿ ਅੱਜ ਤੱਕ ਕਿਸੇ ਨੇ ਹਿੰਦੂ ਧਰਮ ਦੇ ਵਿੱਚ ਕਿਸੇ ਨੂੰ ਕੰਟਰੋਵਰਸੀ ਕਰਦੇ ਦੇਖਿਆ ਕਿ ਸ਼ਿਵ ਜੀ ਦੇ ਬੇਟੇ ਗਣੇਸ਼ ਦੇ ਸਿਰ ਦੇ ਉੱਤੇ ਜਿਹੜਾ ਹਾਥੀ ਦਾ ਸਿਰ ਲੱਗਿਆ, ਇਹਦੇ ਉੱਤੇ ਕਦੀ ਅੱਜ ਤੱਕ ਤੁਸੀਂ ਕੰਟਰੋਵਰਸੀ ਦੇਖੀ ਹੈ? ਕਦੀ ਕਿਸੇ ਕਰਾਮਾਤ ਦੇ ਉੱਤੇ ਕਿਸੇ ਦੁਨੀਆ ਦੇ ਕਿਸੇ ਧਰਮ ਨੇ ਆਪਣੇ ਰਹਿਬਰਾਂ ਦੇ ਉੱਤੇ ਕੋਈ ਕੰਟਰੋਵਰਸੀ ਨਹੀਂ ਕੀਤੀ। ਮਗਰ ਅੱਜ ਸਿੱਖ ਧਰਮ ਦੇ ਉੱਤੇ ਇਹੋ ਜਿਹਾ ਨਿਗਾਰ ਆਈ ਜਾ ਰਿਹਾ ਕਿ ਅਸੀਂ ਕਥਾਵਾਚਕਾਂ ਨੂੰ ਸਟੇਜਾਂ ਤੇ ਬੈਠ ਕੇ ਨਿੰਦਣਾ ਸ਼ੁਰੂ ਕਰ ਦਿੰਦੇ ਹਾਂ। ਉਹਨਾਂ ਦੀ ਕੀਤੀ ਹੋਈ ਜਿਹੜੀ ਗੱਲ ਹੈ ਉਹਦੇ ਉੱਤੇ ਆਪਣੇ ਰੂਪ ਦੇ ਨਾਲ ਉਹਨੂੰ ਚੇਂਜ ਕਰਦੇ ਆ। ਜੇ ਅੱਗੇ ਅਸੀਂ ਬਾਬਾ ਦੀਪ ਸਿੰਘ ਜੀ ਦੀ ਗੱਲ ਕਰੀਏ, ਸ਼ਹਾਦਤ ਦੇ ਦਿਨ ਉਹਨਾਂ ਦੇ ਵੀ ਆ ਰਹੇ ਆ, ਉਹ ਗੱਲ ਅਸੀਂ ਉਹਨਾਂ ਦੀ ਕਰੀਏ ਤੇ ਕੰਟਰੋਵਰਸੀ ਸ਼ੁਰੂ ਹੋ ਜਾਂਦੀ ਹੈ ਕਿ ਕਿਸ ਤਰੀਕੇ ਦੇ ਨਾਲ ਬਾਬਾ ਦੀਪ ਸਿੰਘ ਜੀ ਨੇ ਤਲੀ ਦੇ ਉੱਤੇ ਸਿਰ ਰੱਖਿਆ ਹੋਏਗਾ। ਇਹ ਸਿਰਫ ਮਨਮਤ ਹੈ, ਗੁਰਮਤ ਨਹੀਂ ਹੈ। ਮਗਰ ਗੁਰਬਾਣੀ ਦਾ ਸਾਨੂੰ ਲੋਕਾਂ ਨੂੰ ਧਿਆਨ ਨਹੀਂ ਹੈ। ਬਹੁਤ ਵੱਡੀ ਗੱਲ ਹੁਣੇ ਸਰਦਾਰ ਬਲਬੀਰ ਸਿੰਘ ਜੀ ਨੇ ਕੀਤੀ ਕਿ ਸਿੱਖ ਕੌਮ ਨੂੰ ਬਹੁਤ ਵੱਡੀ ਦੇਣ ਸ਼ਹਾਦਤ ਦੀ ਹੈ, ਜਿਹੜੀ ਸ਼ਹਾਦਤਾਂ ਦੇਣੀ ਆ। ਮਗਰ ਮੈਂ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਗੱਲ ਕਰਾਂਗਾ ਕਿ ਸ਼ਹਾਦਤ ਬਿਨਾਂ ਇਬਾਦਤ ਦੇ ਨਹੀਂ ਹੋ ਸਕਦੀ। ਜਿਸ ਬੰਦੇ ਦੇ ਅੰਦਰ ਇਬਾਦਤ ਨਹੀਂ ਹੈ, ਗੁਰੂ ਦੇ ਲੜ ਨਹੀਂ ਲੱਗਿਆ, ਗੁਰੂ ਦੇ ਨਾਲ ਨਹੀਂ ਜੁੜਿਆ, ਉਹ ਸ਼ਹਾਦਤ ਦੇ ਨਹੀਂ ਸਕਦਾ। ਅਗਰ ਉਹ ਗੱਲ ਕਰ ਰਿਹਾ ਤੇ ਉਹ ਬਨਾਵਟੀ ਹੈ, ਉਹ ਦੁਨੀਆ ਦੇ ਵਿੱਚ ਆਪਣੇ ਆਪ ਨੂੰ ਦਿਖਾਵਾ ਕਰ ਰਿਹਾ। ਜਿਸ ਵਕਤ ਮੌਕਾ ਪਏ ਪੰਥ ਨੂੰ, ਕੌਮ ਨੂੰ ਸਭ ਤੋਂ ਪਹਿਲੇ ਭੱਗਣ ਵਾਲੇ ਭੱਜਣ ਵਾਲੇ ਲੋਕ ਉਹ ਹੋਣਗੇ। ਜੇ ਆਪਾਂ ਬਾਬਾ ਦੀਪ ਸਿੰਘ ਜੀ ਵਰਗਿਆਂ ਦੀ ਜਾਂ ਹੋਰ ਸ਼ਹੀਦਾਂ ਦੀਆਂ ਗੱਲਾਂ ਕਰੀਏ, ਜੇ ਉਹਨਾਂ ਦੀਆਂ ਸ਼ਹਾਦਤਾਂ ਦੇ ਉੱਤੇ ਵੀ ਅਗਰ ਅਸੀਂ ਕੰਟਰੋਵਰਸੀ ਕਰਨੀ ਹੈ ਤਾਂ ਮੈਂ ਸਮਝਦਾ ਸਾਨੂੰ ਸਿੱਖ ਧਰਮ ਦੇ ਵਿੱਚ ਰਹਿਣ ਦਾ ਵੀ ਕੋਈ ਅਧਿਕਾਰ ਨਹੀਂ। ਅਸੀਂ ਕਿਉਂਕਿ ਇਹ ਗੱਲ ਮੈਂ ਅੱਜ ਇੱਥੋਂ ਸ਼ੁਰੂ ਕੀਤੀ ਹੈ ਜਿਸ ਵਕਤ ਮੈਂ ਬੱਚਿਆਂ ਨੂੰ ਦਸਮ ਦੀ ਬਾਣੀ ਪੜ੍ਹਦੇ ਹੋਏ ਦੇਖਿਆ, ਇੱਥੇ ਜਿਸ ਤਰੀਕੇ ਦੇ ਨਾਲ ਚੰਡੀ ਦੀ ਵਾਰ ਦੀ ਗੱਲ ਕੀਤੀ ਗਈ, ਜਿਸ ਤਰੀਕੇ ਦੇ ਨਾਲ ਮਹਾਰਾਜ ਦੇ ਜ਼ਫਰਨਾਮੇ ਦੀ ਗੱਲ ਕੀਤੀ ਗਈ ਹੈ, ਇਹਦੇ ਉੱਤੇ ਵੀ ਸਟੇਜਾਂ ਦੇ ਉੱਤੇ ਕੰਟਰੋਵਰਸੀਆਂ ਹੁੰਦੀਆਂ ਰਹੀਆਂ। ਦਸਮ ਦੀ ਬਾਣੀ ਨੂੰ ਸਤਿਕਾਰ ਨਹੀਂ ਦਿੱਤਾ ਜਾਂਦਾ। ਇਹ ਗੱਲ ਬਿਲਕੁਲ ਠੀਕ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਰਾਬਰ ਕੋਈ ਗੁਰੂ ਗ੍ਰੰਥ ਨਹੀਂ ਹੋ ਸਕਦਾ, ਕੋਈ ਰੱਬ ਨਹੀਂ ਹੋ ਸਕਦਾ, ਕਿਉਂਕਿ ਜਿਨ੍ਹਾਂ ਦਾ ਅਸੀਂ ਦਿਹਾੜਾ ਮਨਾ ਰਹੇ ਹਾਂ, ਸਾਨੂੰ ਨੰਦੇੜ ਦੀ ਧਰਤੀ ਤੋਂ ਹੁਕਮ ਕਰਕੇ ਗਏ ਹੈ ਕਿ ਆਗਿਆ ਭਈ ਅਕਾਲ ਕੀ ਤਭੀ ਚਲਾਇਓ ਪੰਥ ਸਿੱਖ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਸਾਹਿਬ ਜਿੱਥੇ ਵਿਰਾਜਮਾਨ ਨੇ ਉੱਥੇ ਕਿਸੇ ਹੋਰ ਚੀਜ਼ ਦਾ ਪ੍ਰਕਾਸ਼ ਨਹੀਂ ਹੋ ਸਕਦਾ, ਮਗਰ ਜਿਹੜਾ ਦਸਮ ਗ੍ਰੰਥ ਗੁਰੂ ਮਹਾਰਾਜ ਆਪ ਲਿਖ ਕੇ ਗਏ ਹੈ, ਜਿਹਦੀ ਇੱਕ ਇੱਕ ਬਾਣੀ ਉਹਨਾਂ ਨੇ ਦੁਨੀਆ ਦੇ ਇੱਕ ਰੂਪ ਦੀ ਦੱਸੀ ਹੈ, ਉਹਨੂੰ ਵੀ ਅਸੀਂ ਝੁਠਲਾ ਨਹੀਂ ਸਕਦੇ। ਅੱਜ ਜ਼ਫਰਨਾਮਾ ਜਿਹੜਾ ਬੱਚਿਆਂ ਨੇ ਪੜ੍ਹਿਆ, ਇਹ ਜ਼ਫਰਨਾਮਾ ਉਹ ਚਿੱਠੀ, ਅਸੀਂ ਚਿੱਠੀ ਤੇ ਕਹਿ ਦਿੰਦੇ ਹਾਂ, ਮਗਰ ਉਹ ਜਿੱਤ ਦਾ ਐਲਾਨਨਾਮਾ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਜਿਹਨੇ ਖਾਲਸੇ ਪੰਥ ਦੀ ਨੀਂਹ ਰੱਖੀ ਹੈ। ਜਿਹੜੀ ਸ਼ਹਾਦਤਾਂ ਸਾਹਿਬਜ਼ਾਦਿਆਂ ਦੀ ਹੋਈਆਂ, ਉਸ ਐਲਾਨਨਾਮੇ ਦੇ ਵਿੱਚ ਉਹਦਾ ਜ਼ਿਕਰ ਹੋਇਆ ਕਿ ਜਿੰਨਾ ਮਰਜ਼ੀ ਤੁਸੀਂ ਤਸ਼ੱਦਦ ਢਾ ਲਓ ਕੌਮ ਦੇ ਉੱਤੇ, ਮਗਰ ਗੁਰੂ ਦਾ ਸਿੱਖ ਜਿਹੜਾ ਉਹ ਚੜ੍ਹਦੀ ਕਲਾ ਦੇ ਵਿੱਚ ਰਹੇਗਾ।
ਤੇ ਹੁਣ ਵੇਲਾ ਹੋ ਗਿਆ ਇੱਕ ਬ੍ਰੇਕ ਦਾ, ਜਲਦ ਹਾਜ਼ਰ ਹੁੰਨੇ ਆ ਛੋਟੀ ਜਿਹੀ ਬ੍ਰੇਕ ਤੋਂ ਬਾਅਦ। ਸੰਗਤਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ੁਕਰਾਨਾ ਸਾਲਾਨਾ ਸਮਾਗਮ ਕਰਵਾਏ ਗਏ, ਜਿੱਥੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀਆਂ ਭਰੀਆਂ। ਉੱਥੇ ਹੀ ਦਿੱਲੀ ਕਮੇਟੀ ਦੇ ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ ਵੱਲੋਂ ਵੀ ਦਿੱਲੀ ਕਮੇਟੀ ਵੱਲੋਂ ਕੀਤੇ ਜਾ ਰਹੇ ਮਨੁੱਖਤਾ ਦੀ ਸੇਵਾ ਲਈ ਕਾਰਜਾਂ ਦੀ ਜਾਣਕਾਰੀ ਦਿੱਤੀ।
ਸਾਧ ਸੰਗਤ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹ ਸੇਵਾਵਾਂ ਜੋ ਸ਼ੁਰੂ ਕੀਤੀਆਂ ਗਈਆਂ ਸਨ ਕੋਵਿਡ ਦੇ ਸਮੇਂ ਦੇ ਉੱਤੇ, ਉਹ ਨਿਰੰਤਰ ਜਾਰੀ ਹਨ। ਚਾਹੇ ਉਹ ਐਮ ਆਰ I ਦੀ ਗੱਲ ਕਰੀਏ, ਸਾਧ ਸੰਗਤ ਜੀ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੰਜਾਹ ਰੁਪਏ ਦੇ ਵਿੱਚ ਐਮ ਆਰ I ਜਿਹੜੀ ਕੀਤੀ ਜਾ ਰਹੀ ਹੈ ਔਰ ਸੀ ਟੀ ਸਕੈਨ ਕੀਤਾ ਜਾ ਰਿਹਾ ਹੈ। ਇਹ ਉਸ ਸਮੇਂ ਸੇਵਾਵਾਂ ਸ਼ੁਰੂ ਕੀਤੀਆਂ ਗਈਆਂ ਸਨ ਜਦੋਂ ਦੇਸ਼ ਦੇ ਉੱਤੇ ਔਰ ਸੰਸਾਰ ਭਰ ਦੇ ਵਿੱਚ ਔਖਾ ਸਮਾਂ ਆਇਆ ਸੀ, ਔਰ ਇਹ ਲਗਾਤਾਰ ਨਿਰੰਤਰ ਸੇਵਾਵਾਂ ਚੱਲ ਰਹੀਆਂ ਹਨ। ਡਾਇਲਿਸਿਸ ਸੈਂਟਰ ਜਿਹੜਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਚਲਾ ਰਹੀ ਹੈ, ਜਿੱਥੇ ਕੋਈ ਕੈਸ਼ ਕਾਊਂਟਰ ਨਹੀਂ ਹੈ, ਕੋਈ ਵੀ ਕਿਸੇ ਧਰਮ ਤੋਂ, ਕਿਸੇ ਫਿਰਕੇ ਤੋਂ ਕੋਈ ਵੀ ਚਲਾ ਜਾਏ, ਉਸ ਦਾ ਫ੍ਰੀ ਦੇ ਵਿੱਚ ਇਲਾਜ ਕੀਤਾ ਜਾ ਰਿਹਾ ਹੈ। ਔਰ ਸਭ ਤੋਂ ਵੱਡੀ ਗੱਲ ਸਾਧ ਸੰਗਤ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿਉਂਕਿ ਮੈਡੀਕਲ ਦੇ ਖੇਤਰ ਦੇ ਵਿੱਚ ਅੱਜ ਜੋ ਲੋੜ ਹੈ, ਲੋੜਵੰਦ ਪਰਿਵਾਰਾਂ ਨੂੰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਫਰਜ਼ ਸਮਝਦੇ ਹੋਏ ਇਹ ਸਾਰੀਆਂ ਸੇਵਾਵਾਂ ਨਿਭਾ ਰਹੀ ਹੈ। ਬਹੁਤ ਜਲਦੀ ਅਸੀਂ ਪੈਟ ਸਕੈਨ ਜਿਹੜੀ ਮਸ਼ੀਨ ਹੈ ਉਹ ਲਗਾਉਣ ਜਾ ਰਹੇ ਹਾਂ ਗੁਰਦੁਆਰਾ ਬੰਗਲਾ ਸਾਹਿਬ ਵਿਖੇ। ਉਸ ਦੀ ਸਾਰੀ ਤਿਆਰੀ ਹੋ ਚੁੱਕੀ ਹੈ, ਮਸ਼ੀਨ ਸਾਡੇ ਕੋਲ ਆ ਚੁੱਕੀ ਹੈ ਔਰ ਬਹੁਤ ਜਲਦੀ ਅਸੀਂ ਉਸ ਦੀ ਸੰਗਤ ਦੇ ਸਪੁਰਦ ਕਰਾਂਗੇ। ਤੁਸੀਂ ਸਾਰੇ ਹੀ ਜਾਣਦੇ ਹੋ, ਪੈਟ ਸਕੈਨ ਅੱਜ ਵੱਡੇ ਹਸਪੀਟਲਾਂ ਦੇ ਵਿੱਚ ਜਿਹੜਾ ਖਰਚਾ ਹੈ ਉਹ ਪੱਚੀ ਪੱਚੀ ਤੀਹ ਤੀਹ ਹਜ਼ਾਰ ਰੁਪਇਆ ਇੱਕ ਪੈਟ ਸਕੈਨ ਦਾ ਖਰਚਾ ਆਉਂਦਾ ਹੈ, ਲੇਕਿਨ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਹੀ ਨੋਮੀਨਲ ਰੇਟ ਦੇ ਉੱਤੇ, ਜਿਹੜਾ ਤੁਸੀਂ ਸੋਚਿਆ ਵੀ ਨਹੀਂ ਹੋਏਗਾ, ਉਸ ਰੇਟ ਦੇ ਉੱਤੇ ਇਹ ਸੇਵਾਵਾਂ ਦਿੱਤੀਆਂ ਜਾਣਗੀਆਂ। ਇਹ ਆਪਣਾ ਮੁੱਢਲਾ ਫਰਜ਼ ਸਮਝਦੇ ਹੋਏ, ਸੇਵਾ ਸਮਝਦੇ ਹੋਏ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਸੇਵਾਵਾਂ ਨਿਭਾ ਰਹੀ ਹੈ। ਸਾਧ ਸੰਗਤ ਜੀ, ਇਹ ਸੇਵਾਵਾਂ ਸਰਦਾਰ ਮਨਜਿੰਦਰ ਸਿੰਘ ਸਿਰਸਾ ਜੀ ਜਦ ਪ੍ਰਧਾਨ ਸਨ ਤੇ ਸਰਦਾਰ ਹਮੀਦ ਸਿੰਘ ਕਾਲਕਾ ਜੀ ਜਨਰਲ ਸਕੱਤਰ ਸਨ, ਸਾਡੀ ਸਾਰੀ ਟੀਮ ਨੇ ਉਸ ਵੇਲੇ ਸ਼ੁਰੂ ਕੀਤੀਆਂ ਸਨ ਔਰ ਇਹ ਨਿਰੰਤਰ ਜਾਰੀ ਹੈ। ਮੈਂ ਸਾਧ ਸੰਗਤ ਜੀ ਤੁਹਾਡੇ ਨਾਲ ਸਾਂਝ ਪਾਉਣਾ ਚਾਹੁੰਦਾ ਹਾਂ ਕਿ ਜਿੱਥੇ ਲੰਗਰਾਂ ਦੀ ਕੋਈ ਕਿਸੇ ਜਗ੍ਹਾ ਦੇ ਉੱਤੇ ਕੋਈ ਆਲ ਓਵਰ ਇੰਡੀਆ ਤੋਂ ਕੋਈ ਸੰਸਥਾ, ਕੋਈ ਜਥੇਬੰਦੀ ਦਿੱਲੀ ਦੇ ਵਿੱਚ ਆਉਂਦੀ ਹੈ ਤੇ ਉਹਨਾਂ ਸਾਰਿਆਂ ਦੀ ਆਸ ਹੁੰਦੀ ਹੈ ਗੁਰਦੁਆਰਾ ਬੰਗਲਾ ਸਾਹਿਬ ਤੇ ਕਿ ਗੁਰਦੁਆਰਾ ਬੰਗਲਾ ਸਾਹਿਬ ਤੋਂ ਉਹਨਾਂ ਨੂੰ ਰਿਹਾਇਸ਼ ਮਿਲੇ ਔਰ ਉਹਨਾਂ ਨੂੰ ਲੰਗਰ ਮਿਲੇ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਫਰਜ਼ ਸਮਝਦੇ ਹੋਏ ਸੰਸਾਰ ਦੇਸ਼ ਭਰ ਦੀ ਹਰ ਇੱਕ ਪਰਿਵਾਰ, ਹਰ ਇੱਕ ਜਥੇਬੰਦੀ ਦੀ ਲੋੜ ਜਿਹੜੀ ਆ ਉਹ ਪੂਰੀ ਕਰਦੀ ਆ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਜਿੱਥੇ ਇੱਕ ਵਾਰੀ ਫੇਰ ਸਰਦਾਰ ਗੁਰਚਰਨ ਸਿੰਘ ਜੀ ਰਾਜੂ ਜੀ, ਬੜੇ ਪਿਆਰ ਵਾਲੇ ਵੀਰ, ਉਹਨਾਂ ਤੇ ਉਹਨਾਂ ਦੇ ਪਰਿਵਾਰ ਨੂੰ ਵਧਾਈ ਦਿੰਦਾ। ਉੱਥੇ ਨਾਲ ਹੀ ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ ਕਿ ਜਿਸ ਤਰੀਕੇ ਦੇ ਨਾਲ ਇਹ ਸੰਗਤ ਨੂੰ ਜੋੜ ਰਹੇ ਆ ਔਰ ਅੱਜ ਇਹਨਾਂ ਨੇ ਸਾਰੀਆਂ ਸ਼ਖਸੀਅਤਾਂ ਇੱਥੇ ਪਹੁੰਚੀਆਂ ਹਨ, ਇਹ ਬੜੀ ਕਮਾਲ ਵਾਲੀ ਗੱਲ ਹੈ।
ਤੇ ਇਹ ਸਨ ਇਸ ਹਫਤੇ ਦੀਆਂ ਗੂੰਜਾਂ ਸਿੱਖ ਵਿਰਸੇ ਦੀਆਂ। ਅਗਲੇ ਹਫਤੇ ਹੋਰ ਨਵੀਂ ਖਬਰਾਂ ਤੇ ਜਾਣਕਾਰੀਆਂ ਦੇ ਨਾਲ ਹਾਜ਼ਰ ਹੋਵਾਂਗੇ। ਦਵੋ ਇਜਾਜ਼ਤ, ਸਤਿ ਸ਼੍ਰੀ ਅਕਾਲ।